ਦੇ ਮੰਦਿਰ ਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਮੂਰਤੀ ਦਾਨ ਕਰ ਰਹੇ ਨੇ। ਗੁਰੂ ਕੇ ਸਾਧ ਸੰਗਤ ਜੀ, ਆਪ ਸਾਰੇ ਭਲੀ ਭਾਂਤੀ ਜਾਣਦੇ ਹੋ ਕਿ ਅੱਜ ਦਾ ਜਿਹੜਾ ਪਵਿੱਤਰ ਦਿਹਾੜਾ ਹੈ।
ਅੱਜ ਬਾਬਾ ਰਾਮਦੇਵ ਦਾ ਪਹਿਲਾ ਮੂਰਤੀ ਸਥਾਪਨਾ ਦਿਵਸ ਅਸੀਂ ਅੱਜ ਮਨਾ ਰਹੇ ਹਾਂ। ਇਹ ਜੋ ਮੂਰਤੀ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਪੁਜਾਰਨ ਬਸੰਤੀ ਵੱਲੋਂ ਆਪਦੇ ਮੰਦਿਰ ਚੋਂ ਆਪਣੀ ਨੇਕ ਕਮਾਈ ਚੋਂ ਤਿਆਰ ਕਰਕੇ ਅੱਜ ਭਾਰਤ ਨਗਰ ਦੇ ਸ਼੍ਰੀ ਗੁਰਦਾਸ ਰਵਿਦਾਸ ਮੰਦਿਰ ਅਤੇ ਬਾਬਾ ਰਾਮਦੇਵ ਮੰਦਿਰ ਵਿੱਚ ਸਥਾਪਿਤ ਕੀਤੀ ਜਾਏਗੀ। ਇਹ ਜੋ ਮੂਰਤੀ ਦਾ ਜੋ ਆਯੋਜਨ ਹੈ, ਕਿਉਂਕਿ ਲੰਮੇ ਸਮੇਂ ਤੋਂ ਇੱਥੇ ਬਾਬਾ ਰਾਮਦੇਵ ਦਾ ਮੰਦਿਰ ਬਣਿਆ ਹੋਇਆ ਸੀ, ਜੋ ਮੂਰਤੀ ਖੰਡਿਤ ਹੋ ਗਈ ਸੀ, ਉੱਥੇ ਨਵਾਂ ਮੰਦਿਰ ਬਣਾਇਆ ਗਿਆ ਤੇ ਨਵੀਂ ਹੀ ਮੂਰਤੀ ਸੰਗਤ ਦੇ ਰਿਕੁਐਸਟ ਕਰਨ ਤੇ, ਬੇਨਤੀ ਕਰਨ ਤੇ ਪੁਜਾਰਨ ਬਸੰਤੀ ਵੱਲੋਂ ਇਸ ਮੂਰਤੀ ਦਾਨ ਦੇਣ ਦਾ ਇੱਕ ਸੰਕਲਪ ਲਿਆ, ਜੋ ਉਹਨਾਂ ਦਾਨ ਦਿੱਤੀ। ਅੱਜ 4 ਵਜੇ ਦੇ ਕਰੀਬ ਬਾਬਾ ਰਾਮਦੇਵ ਮੰਦਿਰ ਭਾਰਤ ਨਗਰ ਦੇ ਵਿੱਚ ਸਥਾਪਿਤ ਕੀਤੀ ਜਾਏਗੀ ਅਤੇ ਰਾਤ ਦਾ 9 ਵਜੇ ਦਾ ਬਾਬਾ ਰਾਮਦੇਵ ਦਾ ਜਾਗਰਣ ਹੈ ਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹੈ ਕਿ ਜਾਗਰਣ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ। ਬੋਲ ਰਾਮਸਾ ਪੀਰ ਕੀ ਜੈ। ਮੂਰਤੀ 80 ਕਿਲੋ ਤੋਂ ਉੱਪਰ ਦੀ ਮੂਰਤੀ ਹੈ, ਲਗਭਗ 85 ਕਿਲੋ ਦੀ ਮੂਰਤੀ ਹੈ, ਲਗਭਗ 1 ਲੱਖ ਤੋਂ ਉੱਪਰ ਦੀ ਕੀਮਤ ਹੈ, ਜੋ ਮਹਾਰਾਜ ਜੀ ਨੇ ਆਪਣੀ ਕਮਾਈ ਤੋਂ ਲਗਾਤਾਰ 40 ਸਾਲ ਤੋਂ ਬਾਬਾ ਰਾਮਦੇਵ ਸੇਵਾ ਕਰ ਰਹੇ ਸੀ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਉਹਨਾਂ ਨੇ ਸਾਨੂੰ ਇਹ ਮੂਰਤੀ ਦਾਨ ਦਿੱਤੀ।
ਅਲੱਗ-ਅਲੱਗ ਧਰਮਾਂ ਦੇ ਲੋਕਾਂ ਨੇ ਇਸ ਅੱਜ ਸ਼ੋਭਾ ਯਾਤਰਾ ਦੇ ਵਿੱਚ ਵੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ। ਮੈਂ ਸਾਰੇ ਧਰਮਾਂ ਦਾ, ਸਾਰੀਆਂ ਕੌਮਾਂ ਦਾ ਬਹੁਤ ਸਤਿਕਾਰ ਕਰਦਾ ਜਿਨ੍ਹਾਂ ਨੇ ਅੱਜ ਇਸ ਮੂਰਤੀ ਦੇ ਸ਼ੁਭ ਅਵਸਰ ਤੇ ਜੋ ਇਕੱਠ ਕੀਤਾ ਹੈ ਅਤੇ ਆਪਣੇ ਅੱਗੇ ਸਬੂਤ ਦਿੱਤਾ ਹੈ। ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਵੀ ਧਰਮ ਦਾ ਕੋਈ ਪ੍ਰੋਗਰਾਮ ਆਵੇ, ਸਾਨੂੰ ਰਲ ਮਿਲ ਕੇ ਇਸ ਦਾ ਹੀ ਕਰਨਾ ਚਾਹੀਦਾ ਹੈ। ਜਾਤ ਪਾਤ ਤੋਂ, ਧਰਮਾਂ ਤੋਂ, ਸਿਆਸਤ ਤੋਂ ਉੱਪਰ ਉੱਠ ਕੇ ਸਾਨੂੰ ਇਦਾਂ ਦੇ ਫੰਕਸ਼ਨ ਕਰਨੇ ਚਾਹੀਦੇ ਆ।
ਹਾਂਜੀ ਮਾਤਾ, ਕੀ ਨਾਮ ਤੁਹਾਡਾ?
ਸੰਤੋਸ਼ ਰਾਣੀ।
ਪ੍ਰੋਗਰਾਮ ਕੀ ਕਹਿਣਾ ਚਾਹੁੰਦੇ ਇਸ ਪ੍ਰੋਗਰਾਮ ਬਾਰੇ?
ਅਰੇ, ਅੱਜ ਬਹੁਤ ਹੀ ਸ਼ੁਭ ਦਿਨ ਆਇਆ ਹੈ malout ਦੀ ਧਰਤੀ ਦੇ ਉੱਤੇ। ਅੱਜ ਮੇਰੇ ਗੁਰੂ ਬਾਬਾ ਰਾਮਦੇਵ ਜੀ ਦਾ ਜਨਮ ਦਿਹਾੜਾ ਹੈ। ਅੱਜ ਸਭ ਤੋਂ ਵੱਡਾ ਦਿਨ ਹੈ ਦੂਜ, ਭਾਦਵੇ ਦੀ ਦੂਜ ਦੇ ਦਿਨ ਇਹ ਭਗਤ ਬਸੰਤੀ ਦੇਵੀ ਆਪ ਦੀ ਨੇਕ ਕਮਾਈ ਦੇ ਵਿੱਚ ਇੱਕ ਬਾਬੇ ਦੀ ਮੂਰਤੀ ਸਥਾਪਿਤ ਕਰ ਰਹੇ ਹੈ। ਪਟੇਲ ਨਗਰ ਦੇ ਵਿੱਚ ਮੰਦਿਰ ਦੇ ਵਿੱਚ ਅੱਜ 4 ਵਜੇ ਉਹਨਾਂ ਨੇ ਮੂਰਤੀ ਸਥਾਪਿਤ ਕਰਨੀ ਹੈ। ਸਾਰੇ ਨਗਰ ਨਿਵਾਸੀ ਪਹੁੰਚ ਕੇ ਬਹੁਤ ਬਹੁਤ वहां पे उनका स्वागत कीजिए बाबा रामदेव जी का। बोल द्वारका नाथ की जय।
ਸਮੂਹ ਸਾਧ ਸੰਗਤ ਨੂੰ 672ਵੇਂ ਪ੍ਰਕਾਸ਼ ਦਿਹਾੜੇ ਤੇ, ਪ੍ਰਗਟ ਦਿਹਾੜੇ ਤੇ ਲੱਖ ਲੱਖ ਵਧਾਈਆਂ ਜੀ, ਜਿਨ੍ਹਾਂ ਨੇ ਬੜੀ ਉਤਸ਼ਾਹ ਦੇ ਨਾਲ ਬਾਬਾ ਰਾਮਦੇਵ ਮੰਦਿਰ ਦੀ ਮੂਰਤੀ ਦੀ ਸਥਾਪਨਾ ਕਰਨ ਜਾ ਰਹੇ ਨੇ। ਸਮੂਹ ਸਾਧ ਸੰਗਤ ਨੂੰ ਜਿਨ੍ਹਾਂ ਨੇ ਵੀ ਜੋ ਜੋ ਸਹਿਯੋਗ ਪਾਇਆ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਗੁਰੂ ਘਰ ਦਾ ਸੇਵਾਦਾਰ ਰਵਿੰਦਰ ਕੁਮਾਰ ਤੇ ਸਮੂਹ ਸਾਧ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ।